ਕਾਂਗਰਸ ਦਾ ਗੜ੍ਹ ਰਿਹਾ ਅੰਮ੍ਰਿਤਸਰ।
ਸਾਡੇ ਲਈ ਕੋਈ ਮੁਕਾਬਲਾ ਨਹੀਂ ਹੈ। ਅਸੀਂ ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ, ਅਸੀਂ 13 ਦੀਆਂ 13 ਸੀਟਾਂ ਜਿੱਤਦੇ। ਸਾਡੇ ਵੱਲੋਂ ਉੱਥੇ ਕੋਈ ਅਕਾਲੀ ਆ ਜਾਏ, ਕੋਈ ਕਾਂਗਰਸੀ ਆ ਜਾਏ, ਕੋਈ BJP ਵਾਲਾ ਆ ਜਾਏ, ਸਾਨੂੰ ਅੱਜ ਦੇ ਟਾਈਮ ਤੇ ਕੋਈ ਮੁਕਾਬਲੇ 'ਚ ਨਹੀਂ ਦਿਖਦਾ। ਆਮ ਆਦਮੀ ਪਾਰਟੀ ਬਹੁਤ ਸ਼ਾਨ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਜਿਹੜੀ ਆਪਣੀ ਸੀਟ ਜਿੱਤਦੀ।
ਲੋਕਾਂ 'ਚ ਕਿੱਦਾਂ ਜਾ ਰਹੇ ਹੋ ਧਾਲੀਵਾਲ ਸਾਹਿਬ? ਧਾਲੀਵਾਲ ਸਾਹਿਬ, ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਲੋਕਾਂ 'ਚ?
ਸਰ, ਅੱਜ ਉਹ 10 ਸਾਲ ਅਮਰੀਕਾ ਦੇ ਰਾਜਦੂਤ ਰਹੇ। ਸਭ ਤੋਂ ਵੱਡਾ ਰਾਜਦੂਤ ਜਿਹੜਾ, ਜਿਹਦੀ ਸਭ ਤੋਂ ਵੱਧ ਪਾਵਰ ਹੁੰਦੀ ਹੈ, ਉਹ ਰਹਿ ਕੇ ਹੁਣ ਉਹ ਆਇਆ ਇਲੈਕਸ਼ਨ ਲੜਨ ਵਾਸਤੇ। ਜਦੋਂ ਜੇਤਲੀ ਸਾਹਿਬ ਆਏ ਸੀ ਪਹਿਲਾਂ ਤਾਂ ਅੰਮ੍ਰਿਤਸਰ ਦੇ ਵਿੱਚ ਅੱਜ ਤੱਕ BJP ਨੂੰ ਆਪਣਾ ਕੈਂਡੀਡੇਟ ਨਹੀਂ ਲੱਭਾ। ਪਹਿਲਾਂ ਸਿੱਧੂ ਨੂੰ ਲਿਆਏ ਕ੍ਰਿਕਟ ਤੋਂ ਦੋ ਵਾਰ ਉਹਨੂੰ, ਫਿਰ ਜੇਤਲੀ ਸਾਹਿਬ ਆਏ, ਉਹ ਵੀ ਕਹਿੰਦੇ ਮੈਂ ਸਟੇਡੀਅਮ ਬਣਾ ਦੇਣਾ। ਫਿਰ ਪੁਰੀ ਸਾਹਿਬ ਆਏ, ਉਹ ਵੀ ਕਹਿੰਦੇ ਮੈਂ ਸਟੇਡੀਅਮ ਬਣਾ ਦੇਣਾ। ਹੁਣ ਇਹ ਸੰਧੂ ਸਾਹਿਬ ਆ ਗਏ ਆ, ਇਹ ਵੀ ਕਹਿੰਦੇ ਸਟੇਡੀਅਮ ਬਣਾ ਦੇਣਾ। ਉਹ ਐ ਸਮਝਦੇ ਜਿੱਦਾਂ ਗੁਰੂ ਦੀ ਨਗਰੀ ਦੇ ਲੋਕ ਜਿਹੜੇ ਆ, ਉਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਇਹ ਕੀ ਕਹਿ ਰਹੇ। ਸਰ, ਤੁਸੀਂ ਹਰ ਵੋਟ ਦੇ ਵਿੱਚ, ਹਰ ਇਲੈਕਸ਼ਨ 'ਚ ਨਵਾਂ ਉਮੀਦਵਾਰ ਲਿਆ ਕੇ ਨਵੇਂ ਨਵੇਂ ਲਾਰੇ ਲਾਉਂਦੇ ਹੋ, ਕਰਕੇ ਵੀ ਦਿਖਾਓ ਸਰ। ਨਾ ਜੇਤਲੀ ਜੀ ਨੇ ਕੁਝ ਕੀਤਾ, ਨਾ ਪੁਰੀ ਜੀ ਨੇ ਕੁਝ ਕੀਤਾ, ਤੇ ਇਹਨਾਂ ਵਿਚਾਰਿਆਂ ਨੇ ਕੀ ਕਰਨਾ?
ਇਹ ਤਾਂ ਕਹਿੰਦੇ
ਜਿਹੜੇ ਸਰ, ਜਿਹੜੇ ਪ੍ਰੈਜ਼ੈਂਟ ਜੌਬ ਦੇ ਵਿੱਚ ਏਡੇ ਵੱਡੇ ਰੁਤਬੇ ਦੇ ਹੋਣ ਤੇ ਕਦੀ ਉਹਨਾਂ ਪੰਜਾਬ ਲਈ ਹਾਂ ਦਾ ਨਾਅਰਾ ਨਹੀਂ ਮਾਰਿਆ, ਕਦੀ ਉਹਨਾਂ ਅੰਮ੍ਰਿਤਸਰ ਲਈ ਹਾਂ ਦਾ ਨਾਅਰਾ ਨਹੀਂ ਮਾਰਿਆ। ਇਹ ਕਰਕੇ ਅੰਮ੍ਰਿਤਸਰ ਨੂੰ ਪਤਾ, ਪਹਿਲੀ ਗੱਲ ਤੇ BJP ਦੇ ਵਿਰੁੱਧ ਸਾਰਾ ਅੰਮ੍ਰਿਤਸਰ ਨਹੀਂ, ਸਾਰਾ ਪੰਜਾਬ ਹੀ ਖੜਾ, ਉਹਨਾਂ ਦੀ ਕਿੰਨੇ ਗੱਲ ਸੁਣਨੀ ਹੈ। ਦੂਜੀ ਗੱਲ ਹੈ ਕਿ ਉਹਨਾਂ ਦਾ ਵਿਅਕਤੀਗਤ ਕੋਈ ਇਦਾਂ ਦਾ ਅਸਰ ਨਹੀਂ, ਕੁਛ ਨਹੀਂਗਾ। ਮੇਰੇ ਖਿਆਲ ਉਹ ਬਹੁਤ ਚਿਰ ਬਾਅਦ ਕਿਤੇ ਜਵਾਨੀ ਦੇ ਟਾਈਮ 'ਚ ਅੰਮ੍ਰਿਤਸਰ ਆਏ ਹੋਣੇ ਆ ਤਾਂ ਹੁਣ ਉਹ ਆਏ ਆ। ਐਦਾਂ ਵੋਟਾਂ ਨਹੀਂ ਪੈਂਦੀਆਂ ਸਰ। ਲੋਕ ਆਪਣਾ ਉਮੀਦਵਾਰ ਲੱਭਦੇ ਜਿਹੜਾ 24 ਘੰਟੇ ਲੋਕਾਂ ਦੇ ਵਿੱਚ ਰਹੇ। ਉਹ ਲੋਕ ਇਹ ਦੇਖ ਰਹੇ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਹੁਣ ਤੱਕ ਕੀ ਕੀਤਾ।
ਧਾਲੀਵਾਲ ਸਾਹਿਬ, ਪਿਛਲੀ ਵਾਰ ਲੋਕ ਸਭਾ ਚੋਣਾਂ 'ਚ ਤੁਹਾਨੂੰ 20,000 ਵੋਟਾਂ ਪਈਆਂ ਸੀ, ਇਸ ਵਾਰੀ ਕਿੰਨੀਆਂ ਕੁ ਸਮਝਦੇ ਹੋ ਤੁਸੀਂ?
ਧਾਲੀਵਾਲ ਸਾਹਿਬ,
ਸਰ, ਜਿੱਤਦੇ। ਮੈਂ ਤੁਹਾਨੂੰ ਕਿਹਾ, ਪਿਛਲੀ ਵਾਰ ਜਿਹੜਾ ਤੁਹਾਨੂੰ ਵੀ ਪਤਾ ਕਿ ਉਦੋਂ ਪਾਰਟੀ ਤੇ ਸੰਕਟ ਸੀਗਾ, ਉਦੋਂ ਪਾਰਟੀ ਬਚਾਈ। ਉਦੋਂ ਤਾਂ ਸਰ 20 ਦਾ ਸਿੱਟਾ ਦਿੱਤਾ ਸੀਗਾ। ਉਦੋਂ ਜਿਹੜਾ ਜਿਹੜਾ ਸੱਟਾ ਦਿੱਤਾ ਸੀ ਅਸੀਂ, ਉਹਦਾ ਰਿਜ਼ਲਟ ਤੁਸੀਂ 22 ਚ ਦੇਖ ਹੀ ਲਿਆ, ਮਾਝੇ 'ਚ ਕਿੱਡਾ ਟੌਪ ਦਾ ਆਇਆ। ਐਤਕਾਂ ਹੀ ਜਿੱਤਦੇ ਔਰ ਬਹੁਤ ਵੱਡੀ ਲੀਡ ਤੇ ਜਿੱਤਾਂਗੇ, ਤੁਹਾਡੇ ਸਾਹਮਣੇ ਰਿਜ਼ਲਟ ਆਊਗਾ।
ਧਾਲੀਵਾਲ ਸਾਹਿਬ, ਸੰਧੂ ਸਾਹਿਬ ਕਹਿੰਦੇ ਆ ਕਿ ਇੱਕ ਮੌਕਾ ਅੰਮ੍ਰਿਤਸਰ ਵਾਲ ਤੋਂ ਮੰਗਦੇ ਹੋਏ ਕਹਿੰਦੇ ਆ ਕਿ ਅੰਮ੍ਰਿਤਸਰ ਦਾ ਨਕਸ਼ਾ ਬਦਲ ਦਿਆਂਗੇ।
ਅੱਛਾ ਜੀ, ਮੈਂ ਕਹਿੰਦਾ ਜੀ ਇਹੀ ਤੇ ਗੱਲ ਹੈ, ਜਿਹੜਾ BJP ਦਾ ਲੀਡਰ ਆਉਂਦਾ, ਜੇਤਲੀ ਸਾਹਿਬ ਵੀ ਕਹਿੰਦੇ ਮੇਰੇ ਨਾਨਕੇ ਅੰਮ੍ਰਿਤਸਰ, ਪੁਰੀ ਸਾਹਿਬ ਵੀ ਕਹਿੰਦੇ ਮੇਰੀ ਰਿਸ਼ਤੇਦਾਰੀ ਅੰਮ੍ਰਿਤਸਰ, ਉਹ ਕਹਿੰਦੇ ਅਸੀਂ ਨਕਸ਼ਾ ਬਦਲ ਦਾਂਗੇ। ਪਿਓ ਦੇ ਪੁੱਤ ਇਦਾਂ ਦੇ ਆ, ਜਿੱਦਾਂ ਰਿਜ਼ਲਟ ਆਉਂਦਾ ਉਦੋਂ ਜਹਾਜ਼ ਤੇ ਚੜ੍ਹ ਜਾਂਦੇ ਆ, ਮੁੜ ਕੇ ਕਦੀ ਅੰਮ੍ਰਿਤਸਰ ਨਹੀਂ ਆਏ ਸਰ। ਔਰ ਪੁਰੀ ਸਾਹਿਬ ਪੰਜ ਬੰਦਿਆਂ ਨੂੰ ਨਹੀਂ ਮਿਲੇ, ਨਕਸ਼ਾ ਕੀ ਬਦਲਣਾ, ਆਪਣੇ ਕਿਤੇ ਮੁੜ ਕੇ ਹੱਥ ਪੈਰ ਹੀ ਦਿਖਾ ਜਾ ਕਰਨ ਅੰਮ੍ਰਿਤਸਰੀਆਂ ਨੂੰ, ਉਹ ਵੀ ਨਹੀਂ ਦਿਖਾਉਂਦੇ।
ਅੰਮ੍ਰਿਤਸਰ ਵਾਲਿਆਂ ਨੇ ਪਿਛਲੀ ਵਾਰੀ ਹਰਦੀਪ ਪੁਰੀ ਉਹਨਾਂ ਨੂੰ ਹਰਾਇਆ ਤੇ ਉਹਨਾਂ ਨੂੰ ਕੈਬਨਿਟ ਮੰਤਰੀ ਬਣਾ ਦਿੱਤਾ। ਇਸ ਵਾਰ ਇਹ ਲੋਕਾਂ ਦੇ ਧਿਆਨ ਦੇ ਵਿੱਚ ਰਹੂਗਾ ਕਿ ਤਰਨਜੀਤ ਸੰਧੂ ਹੋਣੀ ਵੀ ਮੰਤਰੀ ਬਣ ਸਕਦੇ ਨੇ ਤੇ ਉਹ ਆਪਣੀ ਵੋਟ ਇਸ ਹਿਸਾਬ ਦੇ ਨਾਲ ਪਾਉਣਗੇ।
ਸਰ, ਗੱਲ ਇਹ, ਹਰਦੀਪ ਪੁਰੀ ਉਹਨਾਂ ਨੂੰ ਮੰਤਰੀ ਬਣਾ, ਮੇਰੇ ਸ਼ਹਿਰ ਲਈ ਕੀ ਕੀਤਾ ਉਹਨਾਂ ਨੇ? ਅੰਮ੍ਰਿਤਸਰ ਲਈ ਕੀ ਕੀਤਾ? ਪੁਰੀ ਸਾਹਿਬ ਨੇ ਵੋਟਾਂ ਅੰਮ੍ਰਿਤਸਰ ਤੋਂ ਲਈਆਂ ਸੀ। ਮੇਰਾ ਖਿਆਲ ਉਹ 5 ਸਾਲਾਂ ਦੇ ਵਿੱਚ ਪੰਜ ਬੰਦਿਆਂ ਨੂੰ ਨਹੀਂ ਮਿਲੇ ਅੰਮ੍ਰਿਤਸਰ ਦੇ ਨੂੰ। ਕੋਈ ਕੰਮ ਨਹੀਂ, ਕੰਮ ਤੇ ਗਾਂਹ ਦੀ ਗੱਲ ਆ ਕਿ ਇਹਨੂੰ ਮਿਲੇ ਵੀ ਨਹੀਂ। ਮੰਤਰੀ ਬਣਨਾ ਨਾ ਬਣਨਾ ਇੱਕ ਵੱਖਰੀ ਗੱਲ ਹੈ। ਸਵਾਲ ਤੇ ਆ ਕਿ ਉਹਨਾਂ ਨੇ ਸ਼ਹਿਰ ਲਈ ਕੀ ਕੀਤਾ। ਸੋ ਸਾਡੇ ਵੱਲੋਂ ਉਹ ਸੰਧੂ ਸਾਹਿਬ ਨੂੰ ਕੀ ਬਣਾਉਂਦੇ ਆ, ਕੀ ਨਹੀਂ ਬਣਾਉਂਦੇ, ਗੱਲ ਅੰਮ੍ਰਿਤਸਰ ਦੀ ਹੈ। ਅੰਮ੍ਰਿਤਸਰ ਦਾ ਭਲਾ ਜਿਹੜਾ ਪਹਿਲਾਂ ਵੀ ਨਹੀਂ ਹੋਇਆ BJP ਕੋ, ਹੁਣ ਵੀ ਨਹੀਂ ਹੋਊਗਾ। ਐਤਕਾਂ ਮਤਲਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਜਿਹੜੀਆਂ 2 ਸਾਲ ਦੀਆਂ ਪ੍ਰਾਪਤੀਆਂ, ਉਹਨਾਂ ਦੇ ਸਿਰ ਤੇ ਵੋਟਾਂ।
ਧਾਲੀਵਾਲ ਸਾਹਿਬ, ਤੁਸੀਂ ਕੀ ਕਰੋਗੇ ਅੰਮ੍ਰਿਤਸਰ ਵਾਸਤੇ? ਕੀ ਲੈ ਕੇ ਆਓਗੇ, ਕੀ ਪ੍ਰੋਜੈਕਟ ਦੋਗੇ, ਤੁਹਾਡੇ ਵੱਲੋਂ ਕੀ ਪਹਿਲ ਰਹੂਗੀ?
ਸਰ, ਅਸੀਂ ਮਤਲਬ ਜਿਹੜਾ ਸਭ ਤੋਂ ਪਹਿਲਾਂ ਤਾਂ ਦੇਖੋ ਬਾਰਡਰ ਦਾ ਏਰੀਆ, ਬਾਰਡਰ ਦੇ ਵਿੱਚ ਜਦੋਂ 47 ਭਾਰਤ ਪਾਕਿਸਤਾਨ ਦੀ ਵੰਡ ਹੋਈ, ਸਭ ਤੋਂ ਵੱਧ ਸਾਡੀਆਂ ਕੁਰਬਾਨੀਆਂ ਹੋਈਆਂ। 65 ਦੀ ਜੰਗ 'ਚ ਸਾਡੀਆਂ ਕੁਰਬਾਨੀਆਂ ਹੋਈਆਂ, 71 ਦੀ ਜੰਗ 'ਚ ਸਾਡੀਆਂ ਕੁਰਬਾਨੀਆਂ ਹੋਈਆਂ, ਕਾਰਗਿਲ ਦੀ ਜੰਗ 'ਚ ਸਾਡੀਆਂ ਕੁਰਬਾਨੀਆਂ ਹੋਈਆਂ। ਜਦੋਂ ਅੱਤਵਾਦ ਆਇਆ ਉਦੋਂ ਅਸੀਂ ਮਰੇ, ਜਦੋਂ ਨਸ਼ੇ ਆਏ ਉਦੋਂ ਅਸੀਂ ਮਰੇ। ਸਰ, ਸਾਨੂੰ ਮਿਲਿਆ ਕਿ ਕੁਛ ਨਹੀਂ ਮਿਲਿਆ, ਸਾਡੀ ਇੰਡਸਟਰੀ ਚਲੀ ਗਈ। ਸਭ ਤੋਂ ਪਹਿਲਾ ਮਤਲਬ ਹੋਊਗਾ ਕਿ ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਜਿਹੜੀ ਹੈ ਉਹਨੂੰ ਲੈ ਕੇ ਆਵਾਂਗੇ, ਟ੍ਰੇਡ ਜਿਹੜਾ ਉਹਨੂੰ ਜਿਹੜਾ ਮਜ਼ਬੂਤ ਕਰਾਂਗੇ ਔਰ ਬਾਰਡਰ ਦੇ ਜਿਹੜੇ ਕਿਸਾਨ ਹੈ ਤਾਂ ਕੰਡਿਆਂ ਵਾਲੀ ਤਾਰ ਦੇ ਨਾਲ ਜਿਹੜੇ ਕਿਸਾਨ ਹੈ, ਉਹਨਾਂ ਦਾ ਬਹੁਤ ਵੱਡਾ ਇੱਕ ਬਹੁਤ ਵੱਡੇ ਮਸਲੇ ਆ, ਉਹਨਾਂ ਨੂੰ ਠੀਕ ਕਰਾਂਗੇ। ਔਰ ਨਾਲ ਦੀ ਨਾਲ ਜਿਹੜੀ ਗੱਲ ਤੁਸੀਂ ਕੀਤੀ ਹੈ, ਉਹਨਾਂ ਨੇ ਤੇ ਪਤਾ ਨਹੀਂ ਸਟੇਡੀਅਮ ਬਣਾਉਣਾ ਕਿ ਨਹੀਂ ਬਣਾਉਣਾ, ਪਰ ਆਪਣੀ ਸਰਕਾਰ ਜਿਹੜੀ ਪਹਿਲਾਂ ਹੀ, ਅੱਜ ਨਹੀਂ ਮੈਂ ਕਹਿ ਸਕਦਾ, ਤੁਹਾਨੂੰ ਆਪਣੇ ਆਪ ਨਜ਼ਰ ਆ ਜੂ ਕਿ ਸਾਲ ਚ ਉੱਥੇ ਕੀ ਹੋਊ।